The Punjab talks channel ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਬਹੁਤ ਹੀ ਅਦਬ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ, ਆਦਾਬ ਅਤੇ ਨਮਸਕਾਰ। ਅੱਜ ਦਾ ਐਪੀਸੋਡ ਕਰਕੇ ਮੈਂ ਸਮਝਦਾ ਕਿ ਮੈਨੂੰ ਦਿਲੀ ਤਸੱਲੀ ਹੋਵੇਗੀ, ਦਿਲੀ ਸਕੂਨ ਮਿਲੇਗਾ, ਕਿਉਂਕਿ ਇਹ ਐਪੀਸੋਡ ਇੱਕ ਇਹੋ ਜਿਹੀ ਮਹਾਨ ਫਨਕਾਰਾ ਬਾਰੇ ਹੈ ਜਿਸ ਦਾ ਕੋਈ ਤੋੜ ਨਹੀਂ, ਔਰ ਗਾਇਕੀ ਵਿੱਚ ਜੋ ਮਕਾਮ ਗਜ਼ਲ ਗਾਇਕੀ ਨੂੰ ਹਾਸਲ ਹੈ, ਇਹਨੂੰ ਇਸ ਅੰਜਾਮ ਤੱਕ ਪਹੁੰਚਾਉਣ ਵਿੱਚ ਉਹਨਾਂ ਦਾ ਬਹੁਤ ਵੱਡਾ ਸ਼ਲਾਘਾਯੋਗ, ਕਾਬਲੇ ਤਾਰੀਫ ਯੋਗਦਾਨ ਹੈ, ਜਿਸ ਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ। ਉਹਨਾਂ ਦਾ ਨਾਮ ਜ਼ੁਬਾਨ 'ਤੇ ਆਉਂਦਿਆਂ ਹੀ ਸੀਸ ਅਦਬ ਤੇ ਸਤਿਕਾਰ ਨਾਲ ਝੁਕ ਜਾਂਦਾ ਹੈ। ਮੇਰੀ ਮੁਰਾਦ ਹੈ ਗਜ਼ਲ ਦੀ ਬਾਦਸ਼ਾਹ, ਗਜ਼ਲ ਦੀ ਕੁਈਨ ਕਹਿ ਲਓ, ਬੇਗਮ ਅਖ਼ਤਰ ਸਾਹਿਬਾ, ਜਿਨ੍ਹਾਂ ਨੂੰ ਪਹਿਲਾਂ ਅਖਤਰੀ ਬਾਈ ਕਿਹਾ ਜਾਂਦਾ ਸੀ, ਅਖਤਰੀ ਬਾਈ ਫੈਜ਼ਾਬਾਦੀ। ਗੱਲ ਕਰਦੇ ਹਾਂ ਉਹਨਾਂ ਦੇ ਜਨਮ ਤੋਂ। ਉਹਨਾਂ ਦਾ ਜਨਮ ਉੱਤਰ ਪ੍ਰਦੇਸ਼, ਜਿਹੜਾ ਦੇਸ਼ ਦਾ ਸਭ ਤੋਂ ਵੱਡਾ ਸੂਬਾ ਹੈ, ਉਹਦੇ ਸ਼ਹਿਰ ਫੈਜ਼ਾਬਾਦ ਵਿੱਚ ਹੋਇਆ ਅਤੇ ਬਚਪਨ ਬੀਤਿਆ। ਕੁਝ ਸੰਗੀਤ ਦੀ ਮਸ ਵਿੱਚ ਘਰ ਵਿੱਚ ਸੀ। ਇਸ ਬੱਚੀ ਦੀ ਉਮਰ ਉਦੋਂ ਸੱਤ ਕੁ ਸਾਲ ਦੀ ਸੀ ਜਦੋਂ ਇਹਨੇ ਇੱਕ ਗਾਇਕਾ ਨੂੰ ਸੁਣਿਆ ਰੇਡੀਓ ਤੋਂ, ਅਤੇ ਇਹਦੇ ਅੰਦਰ ਸੰਗੀਤ ਦੀ ਜਿਹੜੀ ਸੀ ਉਹ ਚਣੀ ਜਾਗ ਪਈ, ਖਿੱਚੀ ਗਈ ਉਸ ਆਵਾਜ਼ ਨਾਲ। ਅਤੇ ਫਿਰ ਇਹਨੇ ਨਿਰਣਾ ਕੀਤਾ ਮਨ ਹੀ ਮਨ 'ਚ ਕਿ ਮੈਂ ਇਸ ਪਾਸੇ ਵੱਲ ਵਧਣਾ ਹੈ। ਅੱਗੇ ਜੋ ਰੱਬ ਨੇ, ਅੱਲਾਹ ਤਾਲਾ ਨੇ ਉਹਨੂੰ ਮਕਾਮ ਬਖਸ਼ਿਆ, ਉਹ ਤਾਂ ਕਿਸੇ ਵਿਰਲੇ ਟਾਵੇਂ ਨੂੰ ਮਿਲਦਾ। ਇਹਨਾਂ ਨੇ ਫਿਰ ਤਾਲੀਮ ਲੈਣੀ ਸ਼ੁਰੂ ਕੀਤੀ, ਕਿਉਂਕਿ ਕਹਿੰਦੇ ਹੁੰਦੇ ਨਾ, ਗੁਰੂ ਬਿਨਾਂ ਗਤ ਨਹੀਂ ਅਤੇ ਸ਼ਾਹ ਬਿਨਾਂ ਪਤ ਨਹੀਂ। ਅਤੇ ਗੁਰੂ ਚਾਹੇ ਕਿਸੇ ਫੀਲਡ 'ਚ ਹੋਵੇ, ਖਾਸ ਤੌਰ 'ਤੇ ਸੰਗੀਤ ਦੇ ਖੇਤਰ ਵਿੱਚ ਤਾਂ ਗੁਰੂ ਦੀ ਬਹੁਤ ਵੱਡੀ ਲੋੜ ਹੈ, ਕਿਉਂਕਿ ਸੁਰ ਤਾਂ ਤੁਹਾਡੇ ਕੋਲ ਹੈ, ਪਰ ਉਹਨੂੰ ਤਰਾਸ਼ਣਾ, ਉਹਨੂੰ ਕਲਾਤਮਕ ਰੂਪ ਦੇਣਾ, ਉਹਦੀਆਂ ਬਾਰੀਕੀਆਂ ਸਮਝਾਉਣੀਆਂ, ਇਹ ਉਸਤਾਦ ਹੀ ਕਰਦਾ। ਉਸਤਾਦ ਜਾਂ ਗੁਰੂ ਜਨ ਜਿਹੜੇ ਉਹ ਕਰਦੇ ਨੇ। ਤੋ ਇਹਨਾਂ ਨੇ ਬਹੁਤ ਵੱਡੇ ਵੱਡੇ ਉਸਤਾਦਾਂ ਤੋਂ ਸਿੱਖਿਆ ਲਈ। ਹਾਲਾਂਕਿ ਪਹਿਲੀ ਪਰਫਾਰਮੈਂਸ ਜਿਹੜੀ ਹੈ ਉਹ ਬੇਗਮ ਅਖ਼ਤਰ ਨੇ, ਜਾਂ ਅਖਤਰੀ ਬਾਈ ਸੀ ਉਦੋਂ ਤੱਕ ਨਾਂ, ਨਿਕਾਹ ਤੋਂ ਬਾਅਦ ਉਹਨਾਂ ਦਾ ਨਾਮ ਬੇਗਮ ਅਖ਼ਤਰ ਪੈਂਦਾ ਹੈ। ਉਹ ਸੋਲਾਂ ਸਾਲ ਦੀ ਉਮਰ ਵਿੱਚ ਇਹਨਾਂ ਨੇ ਪਹਿਲੀ ਪਰਫਾਰਮੈਂਸ ਦਿੱਤੀ। ਇਹਨਾਂ ਨੇ ਉਸਤਾਦ ਇਮਦਾਦ ਖਾਨ ਸਾਹਿਬ ਤੋਂ ਮੁੱਢਲੀ ਤਰਬੀਅਤ ਲਈ, ਜੋ ਬਹੁਤ ਵੱਡੇ ਉਸਤਾਦ ਸਨ। ਉਸ ਤੋਂ ਬਾਅਦ ਇਹਨਾਂ ਨੇ ਫਿਰ ਉਸਤਾਦ ਅਬਦੁਲ ਵਹੀਦ ਖਾਨ ਸਾਹਿਬ, ਜਿਹੜੇ ਲਾਹੌਰ ਵਿੱਚ ਮੁਕੀਮ ਸਨ ਅਤੇ ਲਾਹੌਰ ਸਿੱਖਣ ਜਾਇਆ ਕਰਦੇ ਸਨ, ਕਿਉਂਕਿ ਲਗਨ ਜਿਹੜੀ ਆ ਉਹ ਬੰਦੇ ਨੂੰ ਲੈ ਕੇ ਜਾਂਦੀ ਹੈ। ਅਤੇ ਇੱਕ ਵਿੱਚ ਹੋਰ ਉਸਤਾਦ ਤੋਂ ਵੀ ਸਿੱਖਿਆ। ਤਿੰਨ ਉਸਤਾਦਾਂ ਤੋਂ ਸਿੱਖਣ ਤੋਂ ਬਾਅਦ ਫਿਰ ਵੀ ਮਨ ਟਿਕਿਆ ਨਹੀਂ, ਕਿਉਂਕਿ ਕਹਿੰਦੇ ਨੇ ਕਿ ਜਿਹੜਾ ਕਲਾਕਾਰ ਹੈ ਨਾ, ਉਹ ਉਹਦਾ ਉਹਦਾ ਕੈਰੈਕਟਰ, ਉਹਦੀ ਜ਼ਿੰਦਗੀ ਰੇਤ ਵਾਂਗ ਚਾਹੀਦੀ ਹੈ। ਰੇਤ ਵਿੱਚ ਜਿੰਨਾ ਵੀ ਪਾਣੀ ਤੁਸੀਂ ਪਾਈ ਜਾਓ, ਉਨਾ ਹੀ ਉਹ 'ਚ ਜਜ਼ਬ ਹੋਈ ਜਾਂਦਾ। ਇਸ ਤਰ੍ਹਾਂ ਆਰਟਿਸਟ ਦੀ, ਕਲਾਕਾਰ ਦੀ, ਫਨਕਾਰ ਦੀ, ਚਾਹੇ ਉਹ ਗਾਇਕ ਹੋਵੇ, ਚਾਹੇ ਉਹ ਕਿਸੇ ਸਿਨਫ ਦਾ ਹੋਵੇ, ਉਹਦੀ ਤਸੱਲੀ ਨਹੀਂ ਕਦੀ ਹੁੰਦੀ। ਉਹ 'ਚ ਪੂਰਨਤਾ ਉਹ ਸਮਝਦਾ ਸਮਝਦਾ ਜਾਂ ਸਮਝਦੀ ਹੈ ਕਿ ਨਹੀਂ ਆਉਂਦੀ। ਇਹ ਪ੍ਰੋਸੈਸ ਚੱਲਦਾ ਰਹਿੰਦਾ ਆਖਰੀ ਸਾਹ ਤੱਕ। ਤੋ ਆਖਿਰ ਵਿੱਚ ਫਿਰ ਉਹਨਾਂ ਨੇ ਜਾ ਕੇ ਲਾਹੌਰ ਉਸਤਾਦ ਝੰਡੇ ਖਾਂ ਸਾਹਿਬ ਦੇ ਚਰਨ ਫੜੇ, ਕਦਮਬੋਸੀ ਕੀਤੀ ਅਤੇ ਉਹਨਾਂ ਤੋਂ ਸੰਗੀਤ ਦੀ ਤਾਲੀਮ ਲਈ। ਅਖੀਰੀ ਆ ਕੇ ਉੱਥੇ ਮਨ ਉਹਨਾਂ ਦਾ ਟਿਕ ਗਿਆ। ਫਿਰ ਮੈਂ ਦੱਸਿਆ ਹੀ ਹੈ ਕਿ ਸੋਲਾਂ ਸਾਲ ਦੀ ਉਮਰ ਵਿੱਚ ਪਹਿਲੀ ਪਰਫਾਰਮੈਂਸ ਦਿੱਤੀ। ਇਹ ਕਿੱਥੇ ਦਿੱਤੀ ਜੀ? ਇਹ ਗੱਲ ਹੈ ਕਾਲ ਪਿਆ ਬਿਹਾਰ ਵਿੱਚ, ਸੰਨ ਸੀ ਉੱਨੀ ਸੌ ਪੰਤਾਲੀ। ਉੱਨੀ ਸੌ ਪੰਤਾਲੀ ਵਿੱਚ ਜਦੋਂ ਕਾਲ ਪਿਆ ਅਤੇ ਨਾਲ ਹੀ ਭੂਚਾਲ ਵੀ ਆਇਆ। ਇਹ ਦੋ ਜਿਹੜੀਆਂ ਕੁਦਰਤੀ ਕਰੋਪੀਆਂ ਸਨ, ਇਹਨਾਂ ਨੇ ਤਬਾਹੀ ਮਚਾ ਕੇ ਰੱਖਤੀ। ਬਹੁਤ ਵੱਡੀ ਪੱਧਰ 'ਤੇ ਨੁਕਸਾਨ ਹੋਇਆ। ਉਹਨਾਂ ਲੋਕਾਂ ਦੀ ਜ਼ਿਆਦਾ ਨੁਕਸਾਨ ਜਿਹੜਾ ਹੋਇਆ ਨਾ, ਉਹ ਅਰਥਕੁਏਕ ਨਾਲ ਹੋਇਆ, ਭੂਚਾਲ ਨਾਲ। ਤੋ ਉਹਦੇ ਸੰਬੰਧ ਵਿੱਚ ਪੀੜਤ ਲੋਕਾਂ ਦੀ, ਜਿਹੜੇ ਮੁਸੀਬਤ ਦੇ ਮਾਰੇ ਲੋਕ ਸੀ, ਉਹਨਾਂ ਦੀ ਇਮਦਾਦ ਲਈ ਸਰਕਾਰ ਨੇ ਇੱਕ ਪ੍ਰੋਗਰਾਮ ਰੱਖਿਆ, ਗੌਰਮੈਂਟ ਆਫ india ਨੇ ਅਤੇ ਬਿਹਾਰ ਦੀ ਉਸ ਵੇਲੇ ਦੀ ਸਰਕਾਰ ਨੇ ਬਿਹਾਰ ਵਿੱਚ। ਉਸ ਪ੍ਰੋਗਰਾਮ ਵਿੱਚ, ਉਸ ਸੰਮੇਲਨ ਵਿੱਚ, ਉਸ ਇਜਤਮਾ ਵਿੱਚ ਬੇਗਮ ਅਖ਼ਤਰ ਨੇ ਜਿਹੜਾ ਗਾਇਆ, ਹਾ ਹਾ ਹਾ, ਇਹਨਾਂ ਦੇ ਗਾਣੇ ਨੇ, ਇਹਨਾਂ ਦੇ ਗਾਇਨ ਨੇ, ਇਹਨਾਂ ਦੀ ਗਾਈ ਗਜ਼ਲ ਨੇ ਇਹਨਾਂ ਨੂੰ ਰਾਤੋਂ ਰਾਤ ਹੀ ਲੋਕਾਂ ਦੀ ਜ਼ੁਬਾਨ 'ਤੇ ਚਾੜ੍ਹ ਦਿੱਤਾ ਇਹਨਾਂ ਦਾ ਨਾਮ, ਔਰ ਬੱਲੇ ਬੱਲੇ ਹੋ ਗਈ, ਤਹਿਲਕਾ ਮਚ ਗਿਆ। ਪਤਾ ਲੱਗ ਗਿਆ ਕਿ ਸੰਗੀਤ ਦੇ ਖੇਤਰ ਵਿੱਚ ਬੇਗਮ ਅਖ਼ਤਰ ਨਾਂ ਦੀ ਇੱਕ ਫਨਕਾਰਾ, ਗੁਲੂਕਾਰਾ ਆਈ ਹੈ। ਹੁਣ ਹੁਣ ਦੇਖੋ ਕਮਾਲ ਇਹਦਾ। ਮੈਂ ਇੱਥੇ ਜ਼ਿਕਰ ਕਰਾਂ, ਜਿਹੜੇ ਸੰਗੀਤ ਨੂੰ ਸਮਝਦੇ ਆ, ਕਿ ਗਜ਼ਲ ਦਾ ਹੁਣ ਦਾ ਸਰੂਪ ਹੋਰ ਹੈ, ਹੁਣ ਦਾ ਸਰੂਪ ਹੋਰ ਹੈ, ਇਹ ਇਹ ਥੋੜ੍ਹਾ ਜਿਹਾ ਮਾਡਰਨਾਈਜ਼ ਹੋ ਗਈ। ਪਰ ਜਿਹੜੀ ਰਵਾਇਤੀ ਗਜ਼ਲ ਗਾਇਕੀ ਹੈ, ਪਰੰਪਰਾਗਤ ਸ਼ੈਲੀ ਜਿਹੜੀ ਹੈ, ਉਹਦਾ ਪੱਲਾ ਅਗਰ ਕਿਸੇ ਨੇ ਘੁੱਟ ਕੇ ਫੜੀ ਰੱਖਿਆ, ਅੰਤਿਮ ਸਵਾਸਾਂ ਤੱਕ ਸਮਝੌਤਾ ਨਹੀਂ ਕੀਤਾ ਕਦੇ ਵੀ, ਤੇ ਉਹ ਬੇਗਮ ਅਖ਼ਤਰ ਹੋਰਾਂ ਦੇ ਹਿੱਸੇ ਹੀ ਇਹ ਗੱਲ ਆਈ। ਉਹ ਇੱਕੋ ਸਮੇਂ ਤਿੰਨ ਸਿਨਫਾਂ ਵਿੱਚ ਗਾਉਂਦੇ ਸਨ, ਤਿੰਨ ਤਿੰਨ ਵਿਧਾਵਾਂ ਵਿੱਚ, ਯਾਨੀ ਗਜ਼ਲ ਦੀ ਮਹਾਰਾਣੀ ਤਾਂ ਉਹਨਾਂ ਨੂੰ ਕਿਹਾ ਹੀ ਜਾਂਦਾ ਹੈ, ਜਿਵੇਂ ਮਲਕਾ ਤਰੰਨਮ ਨੂਰ ਜਹਾਂ ਨੂੰ ਕਿਹਾ ਜਾਂਦਾ ਹੈ, ਇਸ ਤਰ੍ਹਾਂ ਮਲਕਾ ਗਜ਼ਲ, ਗਜ਼ਲ ਦੀ ਮਲਕਾ ਬੇਗਮ ਅਖ਼ਤਰ ਸਾਹਿਬਾ। ਇੱਕ ਤਾਂ ਗਜ਼ਲ ਗਾਇਕੀ, ਇੱਕ ਠੁਮਰੀ ਲਾਈਟ ਕਲਾਸੀਕਲ ਹੁੰਦਾ, ਇੱਕ ਦਾਦਰਾ। ਇਹ ਤਿੰਨ ਅੰਗ ਨੇ ਗਾਇਨ ਦੇ ਪ੍ਰਮੁੱਖ ਕਲਾਸੀਕਲ, ਜਿਹਨੇ ਕਲਾਸੀਕਲ ਸਿੱਖਿਆ ਹੋਵੇ, ਕਿਉਂਕਿ ਸੰਗੀਤ ਦਾ ਬੇਸ ਜਿਹੜਾ ਹੈ ਉਹ ਕਲਾਸੀਕਲ ਮਿਊਜ਼ਿਕ ਹੈ। ਜਿੰਨਾ ਚਿਰ ਕੋਈ ਕਲਾਸੀਕਲ ਮਿਊਜ਼ਿਕ ਨਹੀਂ ਸਿੱਖਦਾ, ਚਾਹੇ ਉਹ ਕੀਰਤਨ ਦੇ ਖੇਤਰ ਵਿੱਚ ਜਾਵੇ, ਚਾਹੇ ਉਹ ਗੀਤ ਗਾਉਣ ਵਾਲੇ ਬੰਨੇ ਜਾਵੇ, ਚਾਹੇ ਉਹ ਸ਼ੁੱਧ ਕਲਾਸੀਕਲ ਵਾਲੇ ਪਾਸੇ ਜਾਵੇ, ਚਾਹੇ ਉਹ ਗਾਇਨ ਹੋਵੇ, ਚਾਹੇ ਵਾਦਨ ਹੋਵੇ, ਉਹਦੇ ਲਈ ਰਾਗਾਂ ਦੀ ਜਿਹੜੀ ਨਾਲੇਜ ਹੈ ਔਰ ਪ੍ਰੈਕਟੀਕਲ ਨਾਲੇਜ ਹੈ ਗੁਰੂ ਸ਼ਿਸ਼ ਪਰੰਪਰਾ ਦੇ ਮੁਤਾਬਕ। ਹੁਣ ਤਾਂ ਯੂਨੀਵਰਸਿਟੀਆਂ ਕਾਲਜਾਂ ਵਿੱਚ ਸਬਜੈਕਟ ਬਣ ਗਿਆ ਨਾ, ਹੋਰ ਤਰ੍ਹਾਂ ਦੀ ਤਾਲੀਮ। ਅੱਗੇ ਹੁੰਦੀ ਸੀ ਗੁਰੂ ਸ਼ਿਸ਼ ਪਰੰਪਰਾ, ਕਿ ਗੁਰੂ ਕੋਲ ਜਾ ਕੇ ਉਹਦੀ ਕਦਮਬੋਸੀ ਕਰਦੇ ਸੀ, ਉਹਨਾਂ ਨੂੰ ਪਗੜੀ ਭੇਟਾ ਕਰਦੇ ਸੀ, ਕੁਝ ਹੋਰ ਉਹਨਾਂ ਨੂੰ ਤੋਹਫੇ ਦਿੰਦੇ ਸਨ ਔਰ ਦਕਸ਼ਣਾ ਦੇ ਕੇ ਫਿਰ ਬੇਨਤੀ ਕਰਦੇ ਸਨ। ਜੇ ਬੇਨਤੀ ਪ੍ਰਵਾਨ ਹੋ ਜਾਏ, ਕਈ ਵਾਰੀ ਨਹੀਂ ਵੀ ਸੀ ਕਈ ਪ੍ਰਵਾਨ ਕਰਦੇ, ਜਿਵੇਂ ਪਦਮ ਸ਼੍ਰੀ ਸੋਹਣ ਸਿੰਘ ਜਿਹੜੇ ਪੰਜਾਬ ਦਾ ਮਾਣ ਨੇ, ਸਿੱਖ ਕੌਮ ਦਾ ਮਾਣ ਨੇ। ਪਦਮ ਸ਼੍ਰੀ ਸੋਹਣ ਸਿੰਘ ਬਹੁਤ ਵੱਡੇ ਕਲਾਸੀਕਲ ਗਾਇਕ ਹੋਏ ਨੇ। ਕਿਹਾ ਜਾਂਦਾ ਨਾ ਵੀ ਜੱਟ ਕੀ ਤੇ ਗਾਉਣਾ ਕੀ, ਪਰ ਪਦਮ ਸ਼੍ਰੀ ਸੋਹਣ ਸਿੰਘ ਗਰੇਵਾਲ ਪਰਿਵਾਰ 'ਚ ਪੈਦਾ ਹੋ ਕੇ, ਜਿਨ੍ਹਾਂ ਨੇ ਵਾਹੀ ਛੱਡ ਕੇ ਤੇ ਜਾ ਕੇ ਕਦਮ ਬੋਸੀ ਕਰ ਲਈ, ਕਿਹਦੀ? ਉਸਤਾਦ ਫੈਜ਼ ਖਾਨ ਸਾਹਿਬ ਦੀ। ਉਸਤਾਦ ਫੈਜ਼ ਖਾਨ ਸਾਹਿਬ ਪਹਿਲਾਂ ਤਾਂ ਉਹਨਾਂ ਨੂੰ ਨੇੜੇ ਨਹੀਂ ਸੀ ਲੱਗਣ ਦਿੰਦੇ, ਪਰ ਇਹ ਘਟਨਾ ਐਸੀ ਹੋਈ, ਕਿਤੇ ਫੇਰ ਜ਼ਿਕਰ ਕਰਾਂਗਾ, ਉੱਥੇ ਉਹਨਾਂ ਦੀ ਆਵਾਜ਼ ਬੈਠ ਗਈ ਤੇ ਇਹਨਾਂ ਨੇ ਗਾਣਾ ਪੂਰਾ ਕੀਤਾ, ਉਹਨਾਂ ਨੇ ਛਾਤੀ ਨਾਲ ਲਾ ਲਿਆ। ਫਿਰ ਇਹ ਕਹਿਣ ਲੱਗ ਪਏ ਲੋਕ ਕਿ ਜੇ ਪਰਦਾ ਤਾਣ ਕੇ ਗਾਇਆ ਜਾਵੇ ਤੇ ਪਤਾ ਨਹੀਂ ਲੱਗਦਾ ਕਿ ਉਸਤਾਦ ਫਿਆਜ਼ ਖਾਨ ਸਾਹਿਬ ਗਾ ਰਿਹਾ ਕਿ ਪਦਮ ਸ਼੍ਰੀ sardar ਸੋਹਣ ਸਿੰਘ ਗਾ ਰਿਹਾ। ਮੈਂ ਉਹਨਾਂ ਨੂੰ ਹਰਬਲ ਸੰਗੀਤ ਸੰਮੇਲਨ 'ਚ ਬਹੁਤ ਵਾਰੀ ਸੁਣਿਆ ਔਰ ਮੇਰੇ ਪਿੰਡ ਜਿਹੜਾ ਕਲਾਸੀਕਲ ਕੀਰਤਨ ਦਰਬਾਰ ਹੁੰਦਾ ਸੀ, ਮੈਨੂੰ ਮਾਣ ਹੈ ਕਿ ਉੱਥੇ ਵੀ ਉਹ ਇੱਕ ਵਾਰ ਗਾ ਕੇ ਗਏ ਤੇ ਰਾਤ ਮੇਰੇ ਕੋਲ ਠਹਿਰੇ। ਤੋ ਇਸ ਤਰ੍ਹਾਂ ਇਹ ਜ਼ਰੂਰੀ ਹੈ ਸੰਗੀਤ ਦੀ ਤਾਲੀਮ। ਇਸ ਤੋਂ ਬਾਅਦ ਫਿਰ ਉਹਨਾਂ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ ਬੇਗਮ ਅਖ਼ਤਰ ਨੇ, ਫਿਰ ਚੱਲ ਸੋ ਚੱਲ, ਚੱਲ ਸੋ। ਇਹ ਜਿਹੜਾ ਬਿਹਾਰ ਦਾ ਮੈਂ ਕਿਹਾ ਅਰਥਕੁਏਕ ਜਿਹੜਾ ਸੀ ਉੱਨੀ ਸੌ ਚੌਂਤੀ ਵਿੱਚ, ਪੰਤਾਲੀ ਵਿੱਚ ਨਹੀਂ, ਉੱਨੀ ਸੌ ਚੌਂਤੀ ਵਿੱਚ ਇਹ ਵਾਪਰਿਆ ਸੀ ਤੇ ਉੱਥੇ ਉਹਨਾਂ ਨੇ ਗਾ ਕੇ, ਜਿਵੇਂ ਪਹਿਲਾਂ ਕਿਹਾ, ਬੱਲੇ ਬੱਲੇ ਕਰਾਈ। ਉੱਥੋਂ ਉਹਨਾਂ ਦੀ ਪਛਾਣ ਫਿਰ ਬਣੀ ਤੇ ਸ਼ੋਹਰਤ ਆਲਮਗੀਰ ਦੇ ਮਾਲਕ ਬਣਦੇ ਰਾਹ ਪਏ। ਫਿਰ ਕੀ ਸੀ, ਫਿਰ ਉਹਨਾਂ ਨੂੰ ਇਹ ਤਿੰਨ ਤਾਂ ਮੈਂ ਦੱਸਦਾ ਨਾ ਕਿ ਗਜ਼ਲ ਗਾਇਕੀ ਤੇ ਠੁਮਰੀ ਤੇ ਦਾਦਰਾ, ਇਹ ਤਾਂ ਨਾਮ ਬਣ ਗਿਆ, ਡੰਕੇ ਵੱਜ ਗਏ। ਫਿਰ ਫਿਲਮਾਂ ਵਾਲਿਆਂ ਤੱਕ ਵੀ ਗੱਲ ਪਹੁੰਚੀ ਤੇ ਬੜੇ ਬੜੇ ਵੱਡੇ ਫਿਲਮ ਸਾਜ਼ ਜਿਹੜੇ ਸੀ ਉਸ ਵੇਲੇ ਦੇ ਪ੍ਰੋਡਿਊਸਰ, ਉਹਨਾਂ ਕੋਲ ਆਉਣ ਲੱਗੇ ਕਿ ਖੂਬਸੂਰਤ ਵੀ ਬੜੇ ਸਨ ਤੇ ਉਹਨਾਂ ਨੇ ਫਿਲਮਾਂ ਵਿੱਚ ਕੰਮ ਕੀਤਾ। ਬਹੁਤ ਘੱਟ ਲੋਕਾਂ ਨੂੰ ਪਤਾ ਹੈ ਕਿ ਬੇਗਮ ਅਖ਼ਤਰ ਸਾਹਿਬਾ ਇੱਕੋ ਸਮੇਂ ਕਈ ਖੇਤਰਾਂ ਵਿੱਚ ਨਾਮਣਾ ਪੈਦਾ ਕਰਨ ਵਾਲੀ ਮਹਾਨ ਫਨਕਾਰਾ, ਗੁਲੂਕਾਰਾ, ਅਦਾਕਾਰਾ ਸੀ। ਉਹਨਾਂ ਦੇ ਪ੍ਰਮੁੱਖ ਫਿਲਮਾਂ ਜਿਹੜੀਆਂ ਨੇ ਜਿਹਨਾਂ ਵਿੱਚ ਉਹਨਾਂ ਨੇ ਕੰਮ ਕੀਤਾ, ਦੇਖੋ ਬੜੇ ਬੜੇ ਨਾਮਵਰ ਜਿਹੜੇ ਫਿਲਮ ਪ੍ਰੋਡਿਊਸਰ ਸੀ ਉਹਨਾਂ ਕੋਲ ਆਪ ਆਉਂਦੇ ਰਹੇ ਕਿ ਤੁਸੀਂ ਅਹਿਸਾਨ ਫਿਲਮ 'ਚ ਉਹਨਾਂ ਨੇ ਕੰਮ ਕੀਤਾ, ਬਹੁਤ ਉਹਨਾਂ ਦੇ ਰੋਲ ਨੂੰ ਸਲਾਹਿਆ ਗਿਆ। ਇਸੇ ਤਰ੍ਹਾਂ ਰੋਟੀ ਫਿਲਮ ਬੜੀ ਮਕਬੂਲ ਹੋਈ, ਉਹਦੇ ਵਿੱਚ ਉਹਨਾਂ ਨੇ ਇੱਕ ਫਿਲਮ ਬੜੀ ਚਰਚਿਤ ਹੋਈ ਸੀ, ਏਕ ਦਿਨ ਕਾ ਬਾਦਸ਼ਾਹ, ਉਹਦੇ ਵਿੱਚ ਵੀ ਉਹਨਾਂ ਦੀ ਅਦਾਕਾਰੀ ਨੂੰ ਬਹੁਤ ਸਲਾਹਿਆ। ਇੱਕ ਫਿਲਮ ਬਣੀ ਸੀ ਨਲ ਦਮਯੰਤੀ, ਨਲ ਦਮਯੰਤੀ, ਇਸ ਫਿਲਮ ਵਿੱਚ ਵੀ ਕਮਾਲ ਦੀ ਉਹਨਾਂ ਦੀ ਪੇਸ਼ਕਾਰੀ ਸੀ। ਫਿਰ ਆਉਂਦਾ ਜੀ ਉਹਨਾਂ ਦਾ ਜਿਹੜਾ ਜੀਵਨ, ਉਹਦੇ ਵਿੱਚ ਇੱਕ ਮੋੜ ਆ, ਜਿਹੜਾ ਕਿ ਹਰ ਇਸਤਰੀ ਦਾ ਇੱਕ ਖਾਬ ਹੁੰਦਾ ਹੈ ਕਿ ਉਹਦੀ ਵੀ ਸ਼ਾਦੀ ਹੋਵੇ ਤੇ ਉਹ ਗ੍ਰਹਿਸਤ ਜੀਵਨ 'ਚ ਪ੍ਰਵੇਸ਼ ਕਰੇ। ਉੱਨੀ ਸੌ ਪੰਤਾਲੀ ਵਿੱਚ ਫਿਰ ਉਹਨਾਂ ਦਾ ਨਿਕਾਹ ਹੋਇਆ ਬਕਾਇਦਾ। ਉੱਤਰ ਪ੍ਰਦੇਸ਼ ਦੇ ਕੋਈ ਛੋਟਾ ਮੋਟਾ ਘਰਾਣਾ ਨਹੀਂ, ਕਾਕੋਲੀ ਦੇ, ਕਾਕੋਲੀ ਇੱਕ ਰਿਆਸਤ ਹੈ, ਰਿਆਸਤ ਸੀ ਅੱਗੇ, ਹੁਣ ਤਾਂ ਰਿਆਸਤਾਂ ਮਰਜ ਹੋ ਗਈਆਂ ਨਾ, ਸਰਦਾਰ ਪਟੇਲ ਨੇ ਕਰ ਦਿੱਤੀਆਂ ਸੀ। ਕਾਕੋਲੀ ਦੇ ਨਵਾਬ ਸਾਹਿਬ ਜਿਹਨਾਂ ਦਾ ਨਾਂ ਸੀ, ਜਿਹੜੇ ਬੜੇ ਵੱਡੇ ਬੈਰਿਸਟਰ ਸਨ, ਇਸ਼ਤਿਆਕ ਅਹਿਮਦ ਅਬਾਸੀ ਸਾਹਿਬ, ਐਡਵੋਕੇਟ ਇਸ਼ਤਿਆਕ ਅਹਿਮਦ ਅਬਾਸੀ ਸਾਹਿਬ ਦੇ ਨਾਲ ਬਕਾਇਦਾ ਇਹਨਾਂ ਦਾ ਨਿਕਾਹ ਹੋਇਆ। ਅਤੇ ਉਹਨਾਂ ਨੇ ਪਹਿਲਾਂ ਪਹਿਲਾਂ ਤਾਂ ਸਭ ਕੁਝ ਠੀਕ ਹੁੰਦਾ ਨਾ, ਉਹਨਾਂ ਨੇ ਇੱਕ ਤਜਵੀਜ਼ ਰੱਖੀ ਕਿ ਆਪਣਾ ਹੁਣ ਨਿਕਾਹ ਹੋ ਗਿਆ, ਤੁਸੀਂ ਮੇਰੀ ਗੁਜ਼ਾਰਿਸ਼, ਉਹਨਾਂ ਨੇ ਲਫ਼ਜ਼ ਵਰਤਿਆ, ਪ੍ਰਵਾਨ ਕਰੋ ਅਤੇ ਪੰਜ ਕੁ ਸਾਲ, ਤਕਰੀਬਨ ਪੰਜ ਸਾਲ ਉਹਨਾਂ ਨੇ ਕਿਹਾ ਮੇਰੀ ਗੁਜ਼ਾਰਿਸ਼ ਹੈ ਕਿ ਤੁਸੀਂ ਗਾਣਾ ਬੰਦ ਕਰ ਦਿਓ। ਕਿਸੇ ਏਡੇ ਵੱਡੇ ਫਨਕਾਰ ਜਿਹਦੇ ਗਲੇ ਵਿੱਚ ਵਿੱਚੋਂ ਸੰਗੀਤ ਦਾ ਸਰਚਸ਼ਮਾ ਵਗਦਾ, ਉਹਨੂੰ ਕਹਿ ਦੇਣਾ ਕਿ ਤੁਸੀਂ ਗਾਉਣਾ ਬੰਦ ਕਰ ਦਿਓ। ਉਹਨੇ ਕਿਹਾ ਸ਼ਾਇਦ ਪੱਕਾ ਹੀ ਕਰ ਦੇਣਗੇ, ਪਰ ਨਹੀਂ, ਇਹਨੂੰ ਬੰਨ ਨਹੀਂ ਮਾਰਿਆ ਜਾ ਸਕਦਾ ਇਹਨਾਂ ਵਹਿਣਾਂ ਨੂੰ। ਹਾਂ ਠੀਕ ਹੈ, ਉਹਨਾਂ ਨੇ ਆਪਣੇ ਖਾਵੰਦ ਦੀ ਗੱਲ ਮੰਨੀ ਔਰ ਪੂਰੇ ਪੰਜ ਸਾਲ ਉਹਨਾਂ ਨੇ ਆਪਣੇ ਕੌਲ ਨੂੰ ਤੋੜ ਨਿਭਾਇਆ। ਉਸ ਤੋਂ ਬਾਅਦ ਉਹਨਾਂ ਵਿੱਚ ਕੁਝ ਅਣਬਣ ਰਹਿਣ ਲੱਗ ਪਈ, ਕੁਝ ਤਨਾਜ਼ੇ ਪੈਦਾ ਹੋ ਗਏ ਇਸ ਗੱਲ ਨੂੰ ਲੈ ਕੇ ਸ਼ਾਇਦ ਵੀ ਇਹ ਤਾਂ ਉਸ ਬੰਨੇ ਹਟੇ ਨਹੀਂ, ਅਤੇ ਸੰਬੰਧ ਠੀਕ ਨਾ ਰਹੇ, ਖਟਾਸ ਆ ਗਈ ਸੰਬੰਧਾਂ ਵਿੱਚ, ਅਤੇ ਓੜਕ ਫਿਰ ਉਹੀ ਹੁੰਦਾ, ਉਹ ਅਲੱਗਾ ਹੋ ਗਏ ਨਵਾਬ ਸਾਹਿਬ ਤੋਂ, ਇਸ਼ਤਿਆਕ ਅਹਿਮਦ ਸਾਹਿਬ ਤੋਂ। ਅਤੇ ਉਹਨਾਂ ਨੇ ਫਿਰ ਸਾਰੀ ਜ਼ਿੰਦਗੀ ਆਪਣੀ ਜਿਹੜੀ ਸੀ, ਉਹ ਕਹਿੰਦੇ ਹੁਣ ਮੇਰਾ ਸਭ ਕੁਝ ਜੋ ਹੈ ਉਹ ਸੰਗੀਤ ਹੀ ਹੈ, ਮੌਸੀਕੀ ਹੈ, ਫਨ ਮੌਸੀਕੀ, ਗਜ਼ਲ ਗਾਇਕੀ। ਇਹਨੂੰ ਆਖਰੀ ਸਾਹ ਤੱਕ ਉਹਨਾਂ ਨੇ ਤੋੜ ਨਿਭਾਇਆ। ਉੱਨੀ ਸੌ ਛਪੰਜਾ ਸਨ ਦੇ ਵਿੱਚ ਉਹਨਾਂ ਨੇ ਇੱਕ ਬਹੁਤ ਵੱਡਾ ਫੈਸਲਾ ਕੀਤਾ। ਆਖਰੀ ਫਿਲਮ, ਕੁਝ ਫਿਲਮਾਂ ਦੇ ਨਾਂ ਦੱਸੇ ਨੇ, ਆਖਰੀ ਫਿਲਮ ਜਿਹੜੀ ਉਹਨਾਂ ਦੀ ਯਾਦਗਾਰੀ ਸੀ ਉਹ ਸੀ ਦਾਣਾ ਪਾਣੀ। ਉਸ ਫਿਲਮ ਨੂੰ ਉਹਨੇ ਕਿਹਾ ਬਸ ਹੁਣ ਉਰੂਜ 'ਤੇ ਗੱਲ ਪਹੁੰਚ ਗਈ ਹੈ, ਹੁਣ ਖੈਰ ਬਾਦ ਹੈ ਫਿਲਮਾਂ ਨੂੰ, ਹੁਣ ਸੰਗੀਤ ਸੰਗੀਤ। ਉੱਨੀ ਸੌ ਛਪੰਜਾ ਨਾਈਨਟੀਨ ਫਿਫਟੀ ਸਿਕਸ ਵਿੱਚ ਉਹਨਾਂ ਨੇ ਫਿਲਮਾਂ ਨੂੰ ਅਲਵਿਦਾ ਆਖ ਦਿੱਤੀ ਅਤੇ ਪੂਰੀ ਤਰ੍ਹਾਂ ਗਜ਼ਲ ਗਾਇਕੀ ਨੂੰ ਸਮਰਪਿਤ ਹੋ ਗਏ।
ਆਲ india ਰੇਡੀਓ ਦੇ ਉਹ ਸੁਪਰ ਏ ਗ੍ਰੇਡ ਕਲਾਕਾਰ ਸਨ। ਔਰ ਇੱਕ ਹੋਰ ਦੱਸਾਂ, ਆਲ india ਰੇਡੀਓ ਦੀਆਂ ਦੋ ਸ਼ਰਤਾਂ ਹੁੰਦੀਆਂ ਨੇ, ਤਿੰਨ ਬਲਕਿ। ਇੱਕ ਤਾਂ ਬੇਸਿਕਲੀ ਜਦੋਂ ਟੈਸਟ ਹੁੰਦਾ ਤਾਨਪੁਰੇ ਨਾਲ ਹੁੰਦਾ, ਮੈਨੂਅਲ ਤਾਨਪੁਰਾ ਜਿਹੜਾ ਲੱਕੜ ਦਾ ਬਣਿਆ, ਤਾਰਾਂ ਹੁੰਦੀਆਂ ਨੇ ਚਾਰ, ਕੋਈ ਵਿਰਲਾ ਹੀ ਨਿੱਤਰਦਾ ਹੈ। ਦੂਸਰਾ, ਉੱਥੇ ਲਿਖਿਆ ਹੁੰਦਾ ਹੈ ਆਕਾਸ਼ਵਾਣੀ ਆਲ india ਰੇਡੀਓ 'ਤੇ ਔਰ ਦੂਰਦਰਸ਼ਨ ਬਾਅਦ 'ਚ ਆਇਆ ਕਿ ਚਿੱਤਰ ਲੈਣਾ ਮਨਾ ਹੈ, ਫੋਟੋਗ੍ਰਾਫੀ ਨਹੀਂ ਕੀਤੀ ਜਾ ਸਕਦੀ। ਤੀਸਰਾ, ਸਮੋਕਿੰਗ ਦੀ ਇਜਾਜ਼ਤ ਨਹੀਂ। ਪਰ ਇਹ ਇੱਕ ਐਕਸੈਪਸ਼ਨ ਹੈ, ਮੈਂ ਆਪਣੀ ਅੱਖੀਂ ਦੇਖਿਆ ਕਿ ਬੇਗਮ ਅਖ਼ਤਰ ਸਾਹਿਬਾ ਨੂੰ ਇਹ ਛੋਟ ਸੀ, ਵਿਸ਼ੇਸ਼ ਛੋਟ, ਕਿ ਉਹ ਨਲੇਰ ਇੱਕ ਛੋਟਾ ਛੋਟੀ ਜਿਹੀ ਹੁੱਕੀ ਹੁੰਦੀ ਆ ਜਿਹਦੇ ਨਾਲ ਡੋਰ ਜਿਹੀ ਹੁੰਦੀ ਹੈ, ਉਹਨੂੰ ਇਕੱਠਾ ਵੀ ਕੀਤਾ ਜਾ ਸਕਦਾ ਔਰ ਉਹਨੂੰ ਫਿਰ ਪੈਕ ਕੀਤਾ ਜਾ ਸਕਦਾ। ਉਹ ਉਹ ਆਪਣੇ ਸ਼ੌਕ ਦੇ ਨਾਲ ਰੱਖਦੇ ਸੀ। ਅਤੇ ਜਲੰਧਰ ਰੇਡੀਓ ਸਟੇਸ਼ਨ 'ਤੇ ਜਦੋਂ ਆਏ, ਉਦੋਂ ਭਾਈ ਸਮੁੰਦ ਸਿੰਘ ਰਾਗੀ ਬਹੁਤ ਮਹਾਨ, ਉਹ ਵੀ ਆਏ ਹੋਏ ਸਨ। ਉਹਨਾਂ ਨੇ ਉਹਨਾਂ ਦਾ ਕੀਰਤਨ ਸੁਣਿਆ ਡਿਊਟੀ ਰੂਮ 'ਚ ਬੈ ਬੈਠ ਕੇ। ਮੈਂ ਵੀ ਉੱਥੇ ਹੀ ਸੀ, ਮੇਰੀ ਵੀ ਉਦੋਂ ਟਾਕ ਸੀ ਯੂਥ ਪ੍ਰੋਗਰਾਮ 'ਚ। ਅਤੇ ਜਦੋਂ ਉਹ ਬਾਹਰ ਆਏ ਨਾ, ਦੇਖੋ ਕਿੱਡੀ ਗ੍ਰੇਟਨੈਸ ਕਲਾਕਾਰ 'ਚ, ਕਿੱਡੀ ਕਦਰਦਾਨੀ ਹੈ ਦੂਜੇ ਦਾ ਸਤਿਕਾਰ ਕਰਨਾ। ਸੁਣ ਕੇ ਆਨੰਦਿਤ ਹੋ ਗਏ, ਫਟਾਫਟ ਗਏ, ਵਜ਼ੂ ਕੀਤਾ, ਯਾਨੀ ਪੰਜ ਇਸ਼ਨਾਨਾ ਜਿਹਨੂੰ ਆਪਾਂ ਕਹਿੰਦੇ ਹਾਂ punjabi ਵਿੱਚ, ਸਿੱਖ ਟਰਮੀਨੋਲੋਜੀ। ਅਤੇ ਉਹਨਾਂ ਨੇ ਆ ਕੇ ਭਾਈ ਸਮੁੰਦ ਸਿੰਘ ਜਦੋਂ ਉਹਦਾ ਖਿੜਿਆ ਚਿਹਰਾ ਦੇਖਿਆ ਅਤੇ ਭਾਈ ਸਾਹਿਬ ਦੇ ਅੱਗੇ ਨੀਵੇਂ ਜਿਹੇ ਹੋਏ, ਯਾਨੀ ਇੱਕ ਕਿਸਮ ਦਾ ਸਤਿਕਾਰ। ਭਾਈ ਸਾਹਿਬ ਨੇ ਉਹਦੇ ਹੱਥ ਫੜ ਲਏ। ਉਹ ਨਜ਼ਾਰਾ ਮੈਨੂੰ ਭੁੱਲਦਾ ਨਹੀਂ। ਉਹ ਕਹਿੰਦੇ, ਆਪ ਤੋਂ ਖੁਦ ਬਹੁਤ ਬੜੇ ਫਨਕਾਰ ਹੈ। ਉਹ ਕਹਿੰਦੇ, ਜੀ ਤੁਸੀਂ ਜੋ ਗਾਇਆ, ਤੁਹਾਡੀ ਆਵਾਜ਼ ਐਵੇਂ ਨਹੀਂ ਲਾਹੌਰ ਤੋਂ ਵੀ ਚਿੱਠੀਆਂ ਆਉਂਦੀਆਂ। ਉਹ ਚਿੱਠੀਆਂ ਲੋਕ ਲਿਖਦੇ ਸੀ ਕਿ ਭਾਈ ਸਮੁੰਦ ਸਿੰਘ ਦੇ ਸ਼ਬਦ ਜ਼ਿਆਦਾ ਤੋਂ ਜ਼ਿਆਦਾ ਸੁਣਾਇਆ ਕਰੋ। ਭਾਈ ਸਮੁੰਦ ਸਿੰਘ, ਭਾਈ ਸੰਤਾ ਸਿੰਘ ਅਤੇ ਆਦਿ ਜਿਹੜੇ ਰਾਗੀ ਸਨ, ਇਹਨਾਂ ਨੂੰ ਲੋਕ ਸੁਣਦੇ ਸਨ। ਤੋ ਇਸ ਤਰ੍ਹਾਂ ਉਹ ਸੰਤ ਸੁਜਾਨ ਸਿੰਘ ਜੀ ਦੇ ਵੀ ਬਹੁਤ ਵੱਡੇ ਕਦਰਦਾਨ ਸਨ, ਜਿਹੜੇ delhi ਕਵਾਲੀ ਵਾਂਗੂ ਵਿੱਚ ਕੀਰਤਨ ਕਰਦੇ ਹੁੰਦੇ ਸਨ। ਉਹਨਾਂ ਦੇ ਵੀ ਘਰ ਇੱਕ ਵਾਰੀ ਜਾ ਕੇ ਇਸ ਤਰ੍ਹਾਂ ਉਹਨਾਂ ਨੇ ਉਹਨਾਂ ਦੀ ਬਹੁਤ ਉਪਮਾ ਕੀਤੀ ਅਤੇ ਉਹਨਾਂ ਨੂੰ ਕਿਹਾ, ਮੈਨੂੰ ਆਸ਼ੀਰਵਾਦ ਦਿਓ। ਏਡੀ ਵੱਡੀ ਫਨਕਾਰਾ ਕਹਿ ਰਹੀ ਹੈ, ਇਹ ਇਹਦੋਂ ਸਰਬ ਉੱਚਤਾ ਹੋਰ ਕੀ ਹੋ ਸਕਦੀ ਕਿਸੇ ਕਲਾਕਾਰ ਦੀ? ਮੈਂ ਕਹਿੰਦਾ ਕਲਾਕਾਰ ਜਿਹੜਾ ਉਹ ਤੰਗ ਨਜ਼ਰੀਏ ਦਾ ਨਹੀਂ ਹੁੰਦਾ, ਉਹਦੀ ਨੈਰੋ ਥਿੰਕਿੰਗ ਨਹੀਂ ਹੁੰਦੀ, ਉਹਦਾ ਹਿਰਦਾ ਬਹੁਤ ਵਿਸ਼ਾਲ ਹੁੰਦਾ ਹੈ। ਇਸ ਵਿਸ਼ਾਲ ਹਿਰਦੇ ਦੀ ਮਾਲਕ ਸੀ ਬੇਗਮ ਅਖ਼ਤਰ ਸਾਹਿਬਾ। ਜਿਹੜੇ ਜਿਹੜੇ ਮਹਾਨ ਸ਼ਾਇਰਾਂ ਦਾ ਕਲਾਮ ਉਹਨਾਂ ਨੇ ਗਾਇਆ, ਦੇਖੋ ਸਿਲੈਕਸ਼ਨ ਉਹਨਾਂ ਦੀ ਬਹੁਤ ਅਨੂਠੀ ਹੁੰਦੀ ਸੀ।
ਔਰ ਲੋਕ ਉਹਦੀ ਦਾਦ ਦਿੰਦੇ ਸਨ। ਉਹਨਾਂ ਨੇ ਬੜੇ ਜ਼ੌਕ ਸ਼ੌਕ ਨਾਲ, ਬੜੀ ਆਪਣੇ ਆਪ ਨੂੰ, ਆਪਣੀ ਰੂਹ ਨੂੰ ਵਿੱਚ ਢਾਲ ਕੇ ਜਿਨ੍ਹਾਂ ਜਿਨ੍ਹਾਂ ਸ਼ੁਅਰਾ ਕਰਾਮ ਨੂੰ, ਮਹਾਨ ਸ਼ਾਇਰ ਸ਼ਾਇਰਾਂ ਨੂੰ ਗਾਇਆ, ਜਿਹਨਾਂ ਦੀਆਂ ਗਜ਼ਲਾਂ ਸਭ ਤੋਂ ਜ਼ਿਆਦਾ ਉਸਤਾਦ ਸ਼ਾਇਰ, ਜਿਹਨਾਂ ਦਾ ਸ਼ਾਇਦ ਪੂਰਾ ਨਾਂ ਤੁਹਾਨੂੰ ਮਿਰਜ਼ਾ ਗਾਲਿਬ ਕਹਿ ਦਿੰਦੇ ਆ, ਅਸਦੁੱਲਾ ਖਾਂ ਗਾਲਿਬ ਸਾਹਿਬ, ਗਾਲਿਬ ਸਾਹਿਬ ਨੂੰ। ਫਿਰ ਉਹਨਾਂ ਨੇ ਮਜਰੂਹ ਸੁਲਤਾਨਪੁਰੀ ਨੂੰ, ਸ਼ਕੀਲ ਬਦਾਯੂਨੀ ਨੂੰ, ਜਿਗਰ ਮੁਰਾਦਾਬਾਦੀ ਨੂੰ, ਫੈਜ਼ ਅਹਿਮਦ ਫੈਜ਼ ਸਾਹਿਬ ਨੂੰ, ਇਸੇ ਤਰ੍ਹਾਂ ਬਹੁਤ ਵੱਡੇ ਸ਼ਾਇਰ ਸੌਦਾ, ਇਸੇ ਤਰ੍ਹਾਂ ਸ਼ਮੀਮ ਜੈਪੁਰੀ ਸਾਹਿਬ ਨੂੰ ਉਹਨਾਂ ਦਾ ਕਲਾਮ, ਤੇ ਮੀਰ ਤਕੀ ਮੀਰ ਸਾਹਿਬ, ਇਹਨਾਂ ਦਾ ਕਲਾਮ ਵੀ ਉਹਨਾਂ ਨੇ ਗਾਇਆ। ਇਹ ਕਲਾਮ ਜਿਹੜੇ ਗਾਏ ਉਹਨਾਂ ਨੇ, ਇਹ ਗਜ਼ਲਾਂ ਜਿਹੜੀਆਂ ਗਾਈਆਂ, ਅਮਰ ਹੋ ਗਈਆਂ। ਉਹਨਾਂ ਦੀ ਹਾਰਮੋਨੀਅਮ ਐਸਾ ਵਜਾਉਂਦੇ ਸਨ ਕਮਾਲ ਦਾ। ਜਦੋਂ ਅਸਥਾਈ ਤੇ ਅੰਤਰੇ ਵਿੱਚ ਸਾਜ਼ਾਂ ਨੇ ਜਗ੍ਹਾ ਲੈਣੀ ਹੁੰਦੀ ਹੈ, ਉਦੋਂ ਬਸ ਉਹ ਸੁਰਾਂ ਨੂੰ ਨਚਾ ਦਿੰਦੇ ਸਨ। ਨਿਰੋਲ ਤਾਨਪੁਰੇ ਨਾਲ ਵੀ ਉਹਨਾਂ ਨੇ ਗਾਇਆ। ਕੁਝ ਉਹਨਾਂ ਦੀਆਂ ਪ੍ਰਮੁੱਖ ਗਜ਼ਲਾਂ ਜਿਹੜੀਆਂ ਹਰ ਇੱਕ ਵਿਅਕਤੀ ਦੀ ਜ਼ੁਬਾਨ 'ਤੇ ਨੇ ਔਰ ਜਿਨ੍ਹਾਂ ਚੋਂ ਬਹੁਤੀਆਂ ਨੂੰ ਮੈਂ ਪਸੰਦ ਕਰਦਾ। ਮਿਰਜ਼ਾ ਅਸਦੁੱਲਾ ਖਾਂ ਗਾਲਿਬ ਸਾਹਿਬ ਦੀ ਰਚਨਾ "ये ना थी हमारी किस्मत कि विसाले यार होता"। ਇਹ ਸਾਡੀ ਕਿਸਮਤ ਇਹੋ ਜਿਹੀ ਕਿੱਥੇ ਸੀ, ਵਿਸਾਲ ਹੁੰਦਾ ਮੇਲ, ਕਿ ਯਾਰ ਨਾਲ ਮਿਲਣ ਮੇਲ ਹੁੰਦਾ। ये ना थी हमारी किस्मत के विसाले यार होता, अगर और जीते रहते तो इंतज़ार होता, यही इंतज़ार होता, अगर और जीते रहते यही इंतज़ार होता, फिर भी यही लगा रहना ਸੀ। ना सोचा ना समझा ना देखा ना जाना, मुझे खुद ब खुद आ गया दिल लगाना। ਇੱਕ ਗਜ਼ਲ ਜਿਹੜੀ ਉਹਨਾਂ ਦੀ ਜੇ ਕੋਈ ਸੁਣ ਲੈਂਦਾ ਨਾ, ਉਹ ਸੋਗਵਾਰ ਤਾਂ ਹੋ ਹੀ ਜਾਂਦਾ ਗਮ ਦੇ। ਗਮ ਇਹ ਨਹੀਂ ਕਿ ਗਮ ਬੰਦੇ ਨੂੰ ਉਦਾਸ ਕਰਦਾ, ਗਮ ਕਈ ਵਾਰੀ ਬੰਦੇ ਨੂੰ ਨਿਖਾਰ ਦਿੰਦਾ। ਜਿਵੇਂ ਗੁਰੂ ਸਾਹਿਬ ਨੇ ਕਿਹਾ, ਦੁੱਖ ਦਾਰੂ ਸੁੱਖ ਰੋਗ ਭੈ। ਬਹੁਤ ਵੱਡੀ ਗੱਲ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿ ਗਏ। ਤੋ ਇਹ ਜਿਹੜੀ ਗਜ਼ਲ ਦਾ ਮੈਂ ਹੁਣ ਜ਼ਿਕਰ ਕਰਨ ਲੱਗਾ, ਐ ਮੁਹੱਬਤ, ਉਹਨਾਂ ਦਾ ਉਚਾਰਨ ਬੜਾ ਸ਼ੁੱਧ ਸੀ। ਉੱਥੇ ਮੁਹੱਬਤ ਨਹੀਂ ਕਿਹਾ ਉਹਨਾਂ ਨੇ, ਮੁਹੱਬਤ।
ਐ ਮੁਹੱਬਤ ਤੇਰੇ ਅੰਜਾਮ ਪੇ ਰੋਣਾ ਆਇਆ। ਆਹਾ, ਐਸਾ ਡੁੱਬ ਕੇ ਗਾਇਆ ਉਹਨਾਂ ਨੇ। ये इश्क नहीं आसान, बस इतना समझ लीजिए, एक आग का दरिया है और डूब के जाना है। ਇਹ ਮੈਂ ਤਾਂ ਸ਼ੇਰ ਕਿਹਾ ਕਿ ਡੁੱਬ ਕੇ ਗਾਇਆ ਉਹਨਾਂ ਨੇ ਔਰ ਇਸ ਰਚਨਾ ਨੂੰ ਅਮਰ ਕਰਤਾ। ਲੋਕ ਬਾਰ-ਬਾਰ ਇਹਦੀ ਫਰਮਾਇਸ਼ ਕਰਦੇ ਨੇ। ਇੱਕ ਗਜ਼ਲ ਜਿਹੜੀ ਇਹਦੀ ਹੋਰ ਬੜੀ ਮਕਬੂਲ ਹੈ, ਦੀਵਾਨਾ ਬਣਾਨਾ ਹੈ, ਦੀਵਾਨਾ ਬਣਾਨਾ ਹੈ ਤੋ ਦੀਵਾਨਾ ਬਣਾ ਦੇ। ਜੇ ਤੂੰ ਮੈਨੂੰ ਦੀਵਾਨਾ ਬਣਾਉਣਾ ਤੇ ਦੀਵਾਨਾ ਬਣਾ ਦੇ, ਵਰਨਾ ਕਹੀਂ ਤਕਦੀਰ ਮੁਝੇ ਤਮਾਸ਼ਾ ਨਾ ਬਣਾ ਦੇ। ਕਿਤੇ ਇਹੋ ਜਿਹਾ ਨਾ ਮਕਾਮ ਆ ਜਾਏ ਕਿ ਮੇਰਾ ਤਮਾਸ਼ਾ ਹੀ ਬਣ ਜਾਏ। ਤੋ ਇਸ ਤਰ੍ਹਾਂ ਇੱਕ ਤੋਂ ਇੱਕ ਗਜ਼ਲ ਜਿਹੜੀ ਉਹਨਾਂ ਨੇ ਗਾਈ, ਉਹ ਲੋਕਾਂ ਦੇ ਹਿਰਦਿਆਂ ਦੇ ਉੱਤੇ ਉਕਰੀ ਗਈ ਔਰ ਰੂਹਾਂ ਦੇ ਵਿੱਚ ਲਹਿ ਗਈ। ਇੱਕ ਗਜ਼ਲ ਉਹਨਾਂ ਨੇ ਗਾਈ, ਮੇਰੇ ਹਮ ਸਫਰ ਮੇਰੇ ਹਮ ਨਵਾ, ਇਹ ਵੀ ਕਮਾਲ ਦੀ ਗਜ਼ਲ ਹੈ। ਤੋ ਜਿੰਨੀਆਂ ਵੀ ਗਜ਼ਲਾਂ ਕੁੱਲ ਜੇ ਆਪਾਂ ਐਨਾਲਿਸਿਸ ਕਰੀਏ ਤੇ ਆਲ india ਰੇਡੀਓ ਤੇ ਫਿਰ ਦੂਰਦਰਸ਼ਨ ਆ ਗਿਆ, ਰਿਕਾਰਡਿੰਗ ਕੰਪਨੀਆਂ ਆ ਗਈਆਂ, ਐਚ ਐਮ ਵੀ ਉਦੋਂ ਕੰਪਨੀ ਹੁੰਦੀ ਸਭ ਤੋਂ ਵੱਡੀ। ਆਪਣੀ ਹਯਾਤੀ ਦੇ ਦੌਰਾਨ, ਆਪਣੀ ਜ਼ਿੰਦਗੀ ਦੇ ਦੌਰਾਨ ਕੁੱਲ ਇੱਕ ਸੌ ਸਤਾਹਠ ਰਿਕਾਰਡਿੰਗਸ ਕਰਵਾਈਆਂ, ਇੱਕ ਸੌ ਸਤਾਹਠ, ਔਰ ਇਹਨਾਂ ਦੇ ਵਿੱਚ ਹੀ ਉਹ ਵੀਹ ਰਿਕਾਰਡਿੰਗਸ ਵੀ ਸ਼ਾਮਲ ਨੇ ਜਿਹੜੀਆਂ ਕਿ ਫਿਲਮਾਂ ਵਿੱਚ ਨੇ, ਫਿਲਮ ਸੰਗੀਤ ਦਾ ਹਿੱਸਾ ਨੇ। ਇੱਕ ਸੌ ਸਤਾਹਠ ਕੁੱਲ ਇਨਕਲੂਡਿੰਗ ਬਮੈ ਯਾਨੀ ਸ਼ਾਮਲ ਉਹਦੇ ਵੀਹ ਜਿਹੜੀਆਂ ਫਿਲਮਾਂ ਵਿੱਚ ਉਹਨਾਂ ਨੇ ਗੀਤ ਗਾਏ ਜਾਂ ਨਗਮੇ ਗਾਏ ਜਾਂ ਗਜ਼ਲਾਂ ਗਾਈਆਂ। ਫਿਰ ਗੱਲ ਆਉਂਦੀ ਹੈ ਜੀ, ਉਹਨਾਂ ਕੋਲ ਅਨੇਕਾਂ ਮੁਤਲਾਸ਼ੀ ਆਉਂਦੇ ਸੀ ਕਿ ਸਾਨੂੰ ਸਿਖਾਓ। ਉਹ ਬਹੁਤ ਘੱਟ, ਇਹ ਨਹੀਂ ਕਿ ਉਹਨਾਂ 'ਚ ਗਰੂਰ ਸੀ, ਬਹੁਤ ਖੁਦਦਾਰ ਪਰ ਬੜੇ ਨਿਮਰ ਭਾਵ ਦੇ ਸਨ ਅਤੇ ਸ਼ਾਹੀ ਠਾਠ ਨਾਲ ਰਹਿੰਦੇ ਸਨ। ਉਸ ਵੇਲੇ ਉਸ ਜ਼ਮਾਨੇ ਵਿੱਚ ਉਹਨਾਂ ਕੋਲ ਮੋਟਰ ਕਾਰ ਹੁੰਦੀ ਸੀ, ਡਰਾਈਵਰ ਹੁੰਦਾ ਸੀ। ਅਤੇ ਰੀਟਾ ਗਾਂਗੁਲੀ ਵੈਸਟ ਬੰਗਾਲ ਦੀ, ਉਹਨੂੰ ਉਹਨਾਂ ਨੇ ਆਪਣਾ ਫਨ ਬਖਸ਼ਿਆ।
ਔਰ ਉਹਦੀ ਰਿਕਾਰਡਿੰਗ ਸੁਣੋ ਤੇ ਤੁਹਾਨੂੰ ਲੱਗੇਗਾ ਕਿ ਉਹਦੀ ਝਲਕ, ਜੇ ਕਿਸੇ ਫਨਕਾਰ 'ਚ ਉਹਦੇ ਉਸਤਾਦ ਦੀ ਝਲਕ ਨਹੀਂ ਪੈਂਦੀ ਤੇ ਫਿਰ ਉਹ ਗੱਲ ਕੋਈ ਬਣਦੀ ਨਹੀਂ ਬਹੁਤੀ। ਇਸ ਤਰ੍ਹਾਂ ਰੀਟਾ ਗੰਗੂਲੀ ਤੇ ਹੋਰ ਬਹੁਤ ਸਾਰੀਆਂ ਜਿਹੜੀਆਂ ਖਾਸ ਤੌਰ 'ਤੇ ਫੀਮੇਲ ਸਿੰਗਰਸ ਨੂੰ ਉਹਨਾਂ ਨੇ ਸਿਖਾਇਆ। ਇੱਕ ਗਜ਼ਲ ਜਿਹੜੀ ਉਹਨਾਂ ਨੇ ਇੰਨੀ ਭਿੱਜ ਕੇ ਗਾਈ, ਉਹ ਮੈਂ ਤਾਂ ਪਸੰਦ ਕਰਦਾ ਹੀ ਹਾਂ, ਹਰ ਸੰਗੀਤ ਪ੍ਰੇਮੀ ਕਰਦਾ ਹੈ, ਉਹ ਹੈ वो जो हम में तुम में करार था, वो जो हम में तुम में करार था, तुम्हें याद हो कि ना याद हो, वो जो वादा यानी निबाह का, तुम्हें याद हो कि ना याद हो। ਇਸ ਤਰ੍ਹਾਂ ਬਹੁਤ ਸ਼ਾਨਦਾਰ ਤੇ ਮਾਣਮੱਤੀ ਜ਼ਿੰਦਗੀ ਜਿਉਂਦੇ ਹੋਏ, ਫਨ ਮੌਸੀਕੀ ਦੀ, ਸੰਗੀਤ ਜਗਤ ਦੀ ਸੇਵਾ ਕਰਦੇ ਹੋਏ ਇਹ ਇਸ ਫਾਨੀ ਸੰਸਾਰ ਤੋਂ ਰੁਖਸਤ ਹੋ ਗਏ ਔਰ ਆਪਣੀਆਂ ਯਾਦਾਂ ਛੱਡ ਗਏ। ਉਹਨਾਂ ਦਾ ਸੋਗ ਬਹੁਤ ਮਨਾਇਆ ਗਿਆ ਔਰ ਉਹਨਾਂ ਦੇ ਕਦਰਦਾਨਾਂ ਨੇ ਉਹਨਾਂ ਦੀ ਯਾਦਗਾਰ ਬਣਾਈ ਹੋਈ ਹੈ ਲਖਨਊ ਵਿੱਚ, ਜਿੱਥੇ ਹਰ ਸਾਲ ਸਮਾਗਮ ਵੀ ਹੁੰਦਾ। ਤੇ ਉਹਨਾਂ ਨੂੰ ਜਿਹੜੇ ਅਵਾਰਡ ਮਿਲੇ ਉਹਦਾ ਜ਼ਿਕਰ ਕਰਕੇ ਇਸ ਐਪੀਸੋਡ ਨੂੰ ਸਮਾਪਤ ਕਰਦੇ ਹਾਂ। ਉਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਮਿਲਿਆ ਸੰਗੀਤ ਨਾਟਕ ਅਕੈਡਮੀ ਅਵਾਰਡ, ਬਹੁਤ ਵੱਡਾ ਪ੍ਰੈਸਟੀਜੀਅਸ ਅਵਾਰਡ ਹੁੰਦਾ। ਉਸ ਤੋਂ ਬਾਅਦ ਉਹਨਾਂ ਨੂੰ ਮਿਲਿਆ ਪਦਮ ਸ਼੍ਰੀ ਅਵਾਰਡ ਤੇ ਪੋਸਟੂਮਸਲੀ, ਯਾਨੀ ਜਦੋਂ ਉਹ ਸੰਸਾਰ ਤੋਂ ਜਾ ਚੁੱਕੇ ਸੀ, ਉਦੋਂ ਉਹਨਾਂ ਨੂੰ ਮਿਲਿਆ ਪਦਮ ਭੂਸ਼ਣ ਅਵਾਰਡ। ਇਸ ਤਰ੍ਹਾਂ ਬੇਗਮ ਅਖ਼ਤਰ ਸਾਹਿਬਾ ਆਪਣੀ ਪੁਰਸੋਜ਼, ਪੁਰਕੈਫ, ਕਲਾਮਈ ਤੇ ਦਮਦਾਰ ਇਹ ਦਿਲਾਂ ਦੇ ਧੁਰ ਅੰਦਰ ਤੱਕ ਉਤਰ ਜਾਣ ਵਾਲੀ ਆਵਾਜ਼ ਦੇ ਸਦਕਾ ਹਮੇਸ਼ਾ ਸੰਗੀਤ ਪ੍ਰੇਮੀਆਂ ਦੇ ਦਿਲਾਂ ਵਿੱਚ ਵਸੇ ਰਹਿਣਗੇ। ਸਾਡਾ ਇਹ ਇੱਕ ਕਿਸਮ ਨਾਲ ਪ੍ਰੋਗਰਾਮ ਜਿਹੜਾ ਉਹਨਾਂ ਨੂੰ ਖਿਰਾਜ ਅਕੀਦਤ ਹੈ, ਉਹਨਾਂ ਨੂੰ ਸ਼ਰਧਾਂਜਲੀ ਹੈ। ਐਪੀਸੋਡ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।